ਇਹ ਹੈ ਜੀ ਲੇਹ ਦੇ ਰਾਜੇ ਦਾ ਘਰ, ਜਿਹੜਾ ਉਹਨੇ 17ਵੀਂ ਸਦੀ 'ਚ ਬਣਾਇਆ ਸੀ ਅਤੇ ਇਹਦੇ ਅੰਦਰ ਉਹਨੇ ਸਭ ਚੀਜ਼ਾਂ ਬਣਾਈਆਂ ਸੀ ਆਪਦੀਆਂ ਐਸ਼ੋ ਆਰਾਮ ਦੀਆਂ ਅਤੇ ਇਹਦੇ ਵਿੱਚ ਇਹਨਾਂ ਨੇ ਮੰਦਰ ਵੀ ਬਣਾਇਆ ਸੀ। ਅਤੇ ਇਹ ਆਪਣੇ ਬੁੱਧ ਧਰਮ ਦੇ ਨਾਲ ਵੀ ਸੰਬੰਧਿਤ ਰੱਖਦੇ ਆ ਅਤੇ ਨਾਲ ਇਹ ਡਰੈਗਨ ਦੀ ਵੀ ਪੂਜਾ ਕਰਦੇ ਆ। ਅਤੇ ਇਹ ਸਾਰੇ ਲੇਹ ਸ਼ਹਿਰ ਦਾ ਦ੍ਰਿਸ਼ ਹੈ। ਇਹ ਆਪਾਂ ਹੁਣ 8ਵੇਂ ਸਤਰ 'ਤੇ ਖੜ੍ਹੇ ਹਾਂ ਇਹਨਾਂ ਦੇ, ਜਿਹੜੀ 8ਵੀਂ ਛੱਤ ਆ ਗਈ, 9 ਛੱਤਾਂ ਇਹਦੀਆਂ। ਅਤੇ ਬਾਕੀ ਜੇ ਗੱਲ ਕਰੀਏ, ਇਹ ਡਰੈਗਨ ਦੀ ਵੀ ਪੂਜਾ ਕਰਦੇ ਆ ਅਤੇ ਨਾਲ ਇਹ ਫਿਰ ਬੁੱਧ ਧਰਮ ਦਾ ਵੀ ਇਹਨਾਂ 'ਤੇ ਹੈਗਾ ਅਸਰ। ਜਿਵੇਂ ਭਿਕਸ਼ੂ ਕਹਿ ਦਿੰਦੇ ਆਪਾਂ, ਅਗਾਂਹ ਇਹਨਾਂ ਦੇ ਦੇਵਤੇ ਆ ਜਾਂਦੇ ਆ। ਠੀਕ ਹੈ ਜੀ। ਅਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਦੇਖਦੇ ਹਾਂ ਅਗਲੀ ਕਹਾਣੀ।
ਹਾਂਜੀ, ਕੱਲ੍ਹ ਦੇ ਲੇਹ ਘੁੰਮ ਰਹੇ ਸੀ, ਜ਼ਿਆਦਾ ਨਹੀਂ ਘੁੰਮਿਆ ਗਿਆ ਕਿਉਂ ਸਿਹਤ ਨਹੀਂ ਸੀਗੀ ਅਕੋਮੋਡਾਈਜ਼ ਹੋਣਾ ਸੀ, ਸਾਹ ਚੜ੍ਹ ਰਿਹਾ ਸੀ। ਅੱਜ ਠੀਕ ਹੈ, 2 ਦਿਨ ਹੋ ਗਏ ਇੱਥੇ ਤੇ ਹੁਣ ਆਪਾਂ ਨਿਕਲਾਂਗੇ। ਆਹ ਹੋਟਲ 'ਚ ਸੀ, ਵਧੀਆ ਹੋਟਲ ਹੈ, ਅੱਧੇ ਰੇਟ 'ਤੇ ਦਿੱਤਾ ਨਹੀਂ, ਇਹਦੇ ਕੋਲ ਹੈ ਨਹੀਂ ਸੀ ਬੰਦੇ, ਆਪ ਹੀ ਫੜ ਲਿਆ ਸੀ ਸਾਨੂੰ। ਆਹ ਖੜਾ ਮੋਟਰਸਾਈਕਲ ਆਪਣਾ। ਚਲੋ ਬਈ, ਤਿਆਰੀ ਹੈਗੀ ਹੈ ਪੂਰੀ, ਅੱਗੇ ਮਿਲਦੇ ਹਾਂ ਜਾ ਕੇ, ਭੱਜ ਕੇ ਕਰਾਂ, ਲੇਟ ਹੋ ਗਏ।
ਹੁਣ ਆਪਾਂ ਚੱਲੇ ਹਾਂ ਜੀ ਖਾਰਦੁੰਗਲਾ। ਠੀਕ ਹੈ, ਇੱਥੋਂ ਦਾ ਪਹਿਲਾ ਪਾਸ ਆਉਂਦਾ ਇਹ। ਇਹਦਾ ਰਾਹ ਕੋਈ ਬਾਹਲਾ ਵਧੀਆ ਨਹੀਂ ਅਤੇ ਬਾਹਲਾ ਘਟੀਆ ਵੀ ਨਹੀਂ, ਕਿਉਂਕਿ ਲੇਹ ਤੋਂ ਚਾਲੂ ਹੋ ਜਾਂਦਾ, ਇੱਥੇ ਬਰਫ਼ ਬਹੁਤ ਪੈਂਦੀ ਹੈ। ਅਤੇ ਨਾਲ ਆਹ ਚੱਲਦੀ ਹੈ ਨਦੀ। ਇਹ ਨਦੀ ਤੁਹਾਡੇ ਨਾਲ ਹੀ ਰਹਿਣੀ ਹੈ ਹੁਣ ਜਿੱਥੋਂ ਤੱਕ ਤੁਸੀਂ ਜਾਓਗੇ। ਇਹ ਨਦੀ ਕਦੇ ਸੱਜੇ ਆਜੂ, ਕਦੇ ਖੱਬੇ ਆਜੂ, ਕਿਉਂ ਪਹਾੜ ਕਦੇ ਇੱਧਰ ਹੁੰਦਾ, ਆਪਾਂ ਉਸ ਹਿਸਾਬ ਨਾਲ ਰਾਈਡ ਕਰ।
ਖਾਰਦੁੰਗਲਾ ਰਹਿ ਗਿਆ 19 ਕਿਲੋਮੀਟਰ। ਹਾਈਟ ਬਹੁਤ ਤੇ ਖੜੇ, ਘੱਟੋ ਘੱਟ 12,000 ਫੁੱਟ ਤਾਂ ਹੋਊਗੀ ਹੋਊਗੀ। ਕਾਫੀ ਚੜ੍ਹਿਆ ਉੱਪਰ, ਹੌਲੀ ਹੌਲੀ ਵਧਾਂਗੇ ਹੁਣ ਅੱਗੇ, ਬਣੇ ਰਹੋ ਨਾਲ। ਖਾਰਦੁੰਗਲਾ ਦੀ ਚੈੱਕ ਪੁਆਇੰਟ ਤੇ ਖੜੇ ਆ। ਹਾਈਟ ਲਿਖੀ ਨਹੀਂ ਇਹਨਾਂ ਨੇ,
ਹੋ ਗਈ 15-16।
15-16 ਤੋਂ ਹੋਊਗੀ, 15-16 ਤਾਂ ਹੋਊਗੀ। ਆ ਬਾਈ ਨਾਲ ਹੈ, ਹਾਲ ਤਾਂ ਬੁਰਾ ਹੀ ਆ, ਪਰ ਇੱਕ ਦੂਜੇ ਨੂੰ ਅਸੀਂ ਖਿੱਚ ਖਿੱਚ ਕੇ ਲਈ ਜਾਂਦੇ ਆ, ਸਾਹ ਦਾ ਹੀ ਫਰਕ ਆਉਂਦਾ। ਮੇਰਾ ਮੋਟਰਸਾਈਕਲ ਥੋੜ੍ਹਾ ਜਿਹਾ ਵਿਚਾਰਾ ਹੌਲੀ ਚੱਲਦਾ, ਇਹਨਾਂ ਵਾਲਾ ਤੇਜ਼ ਹੈ, ਪਰ ਆਪਾਂ ਮੱਠਾ ਮੱਠਾ ਤੁਰੇ ਜਾਂਦੇ ਆ। ਗੇਟ ਪਾਸ ਚੈੱਕ ਹੁੰਦੇ ਆ, ਐਂਟਰੀਆਂ ਹੁੰਦੀਆਂ ਵੀ ਕਿਹੜਾ ਬੰਦਾ ਲੰਘ ਗਿਆ, ਜਾ ਕੇ ਪਹੁੰਚਿਆ ਜਾਂ ਨਹੀਂ ਪਹੁੰਚਿਆ, ਫਿਰ ਚੈੱਕ ਕਰਦੇ ਆ ਸ਼ਾਮ ਨੂੰ, ਇਹ ਮਿਲਾਉਂਦੇ ਇੱਕ ਦੂਜੇ ਨਾਲ। ਠੀਕ ਹੈ ਜੀ, ਹੁਣ ਆਪਾਂ ਉੱਤੇ ਮਿਲਾਂਗੇ ਜਾ ਕੇ ਖਾਰਦੁੰਗਲਾ ਦੇ ਟੌਪ ਤੇ।
ਇਸ ਵਕਤ ਖੜ੍ਹੇ ਹਾਂ ਆਪਾਂ ਖਾਰਦੁੰਗਲਾ ਟੌਪ ਤੇ। ਕਿਸੇ ਟਾਈਮ ਇਹ ਦੁਨੀਆ ਦਾ ਹਾਈਐਸਟ ਰੋਡ ਹੁੰਦਾ ਸੀ। ਉਚਾਈ ਹੈਗੀ ਹੈ ਇਹਦੀ 17,982 ਫੁੱਟ। ਠੀਕ ਹੈ ਜੀ। ਜਿਨ੍ਹਾਂ ਨੂੰ ਨਹੀਂ ਪਤਾ ਇਹ ਕਿੰਨੀ ਉਚਾਈ ਹੁੰਦੀ, ਉਹਨਾਂ ਨੂੰ ਦੱਸ ਸਿੱਧੇ ਹਿਸਾਬ ਜਿਹੇ ਨਾਲ ਦੱਸ ਦੇਣਾ, ਜਿੰਨਾ ਜਹਾਜ਼ ਉੱਡਦਾ ਹੁੰਦਾ 36,000 ਫੁੱਟ ਤੇ ਜਾਂ 30,000 ਫੁੱਟ ਤੇ, ਉਹਦਾ ਅੱਧਾ ਇਹ ਆਪਣੇ ਪਿੰਡੋਂ ਜਿੱਥੋਂ ਦੇਖਦੇ ਹੋ। ਠੀਕ ਹੈ ਜੀ, ਇੱਥੇ ਅੰਦਾਜ਼ਾ ਲਾ ਸਕਦੇ ਹੋ। ਤੇ ਹੁਣ ਕਰਦੇ ਆਪਾਂ ਫੋਟੋਆਂ ਫਾਟੋਆਂ ਵੀਰੇ ਨਾਲ ਆਪਣੇ। ਪਹੁੰਚ ਗਏ ਹੰਬਦੇ ਹਮਾਉਂਦੇ। ਬਰਫ਼ ਬੁਰਫ਼ ਪਈ ਵੀ ਆ ਪੂਰੀ ਵਧੀਆ। ਚਲੋ ਮਿਲਦੇ ਆ ਅੱਗੇ ਹੁਣ।
It never worked out fine. I watched it fall away. It slipped right through my fingers as I heard you say.
video ਬਣ ਰਹਾ ਹੈ ਆਪਕਾ
You said never let me go.
ਯਾਰ? ਸ਼ਾਰਟ ਪਹਿਲੀ ਬਰਫ਼ ਮਿਲੀ ਆਪਾਂ ਨੂੰ। ਠੰਡ ਬਹੁਤ ਹੈ। ਦੂਜਾ ਕੋਟ ਅੰਦਰ ਪਿਆ, ਪਰ ਇਹ ਪਤਲਾ ਜਿਹਾ ਹੈ। ਥੱਲੇ ਉਤਰਦੇ ਨੂੰ ਫਿਰ ਗਰਮੀ ਹੋ ਜਾਣੀ ਹੈ, ਤਾਂ ਕਰਕੇ ਪਾਇਆ ਨਹੀਂ ਉਹ। ਠੰਡ ਬਹੁਤ ਹੈ।
You said never let me go. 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 You said never.
Umlingla ਪਾਸ ਆਪਾਂ ਉਤਰੇ ਜੀ, ਨਾਰਥ ਕੁੱਲੂ ਪਹਿਲਾ ਇੱਥੋਂ ਦਾ ਪੁਆਇੰਟ ਆ। ਉੱਥੇ ਬਹਿ ਕੇ ਚਾਹ ਵਗੈਰਾ ਪੀਤੀ, ਸ਼ਾਂਤੀ ਲਈ, ਕਿਉਂਕਿ ਹਾਈਟ 'ਤੇ ਥੋੜ੍ਹਾ ਜਿਹਾ ਜਾ ਕੇ ਨਾ ਬੰਦਾ ਸਟੇਬਲ ਨਹੀਂ ਰਹਿੰਦਾ। ਕੋਈ ਏਡੀ ਗੱਲ ਵੀ ਨਹੀਂ ਹੁੰਦੀ ਗੀ, ਪਰ ਫਿਰ ਵੀ ਕਿਤੇ ਨਾ ਕਿਤੇ ਬੰਦੇ ਨੂੰ ਹੋ ਜਾਂਦਾ ਹੈ।
ਤੇ ਹੁਣ ਆਪਾਂ ਚੱਲਦੇ ਹਾਂ ਜੀ ਥੱਲੇ ਨੂੰ। ਅੱਜ ਦੇਖਦੇ ਹਾਂ ਹੁੰਡਰ ਜਾਂ ਦੀਕਸ਼ਿਤ ਰੁਕਾਂਗੇ। ਤਾਂ ਨਾਲ ਨਾਲ ਆਪਣੀ ਨਦੀ, ਪਹਾੜਾਂ ਦਾ ਰੰਗ ਦੇਖੋ ਤੁਸੀਂ, ਇੱਕ ਪਾਸੇ ਗ੍ਰੀਨ ਘਸਮੈਲੇ ਜਿਹੇ ਆ ਜਾਂਦੇ, ਲਾਲ ਜਿਹੇ, ਫਿਰ ਕੋਈ ਬਰਫ਼ ਵਾਲੇ ਪਹਾੜ ਉੱਚੇ ਆ ਜਿਹੜੇ, ਉਹਨਾਂ ਦੇ ਰੰਗਤ ਅੱਡ ਹੈ। ਵਾਹਿਗੁਰੂ ਨੇ ਬਹੁਤ ਕੁਛ ਦਿੱਤਾ ਸਭ ਨੂੰ। ਚਲੋ ਆਪਾਂ ਹੁਣ ਚੱਲਦੇ ਹਾਂ ਇੱਥੋਂ ਤੇ ਮਿਲਦੇ ਹਾਂ ਅੱਗੇ ਜਾ ਕੇ।
ਵਿਲੇਜ।
ਖਾਰਦੁੰਗ ਤੋਂ ਅੱਗੇ ਮੰਨ ਕੇ ਚੱਲੋ ਵੀ 7-8 ਕਿਲੋਮੀਟਰ।
ਦੀਕਸ਼ਿਤ।
ਦੀਕਸ਼ਿਤ ਦੇ ਅੱਧ ਚ ਰੋਡ ਜਾਮ ਹੈ, ਅੱਗੇ ਕੁਛ ਕਰਦੇ ਹੋਣਗੇ, ਖੜੇ ਆ, ਹੋਰ ਕੋਈ ਹੱਲ ਵੀ ਹੈ ਨਹੀਂ। ਦੇਖਦੇ ਹਾਂ ਕਿੰਨੇ ਵਜੇ ਤੱਕ ਪਹੁੰਚਦੇ ਹਾਂ। ਅੱਜ ਕੈਂਪਿੰਗ ਦਾ ਇਰਾਦਾ ਹੈਗਾ ਵੀ ਕੈਂਪ ਲਾਵਾਂਗੇ, ਜੇ ਹਿੰਮਤ ਬਚ ਗਈ ਤਾਂ ਕੈਂਪ ਲੱਗ ਜੂ, ਨਹੀਂ ਤਾਂ ਵਿਚਾਰਾ ਫਿਰ ਟੰਗੇ ਹੀ ਰਹਿ ਜਾਣਾ। ਚਲੋ ਜੀ, ਦੇਖਦੇ ਹਾਂ, ਪੁੱਛਦੇ ਹਾਂ ਕਦੋਂ ਖੋਲ੍ਹਦੇ ਆ।
ਲਓ ਬਈ, ਇਹ ਹੈਗਾ ਰਸਤਾ ਬਹੁਤ ਹੀ ਗੰਦਾ। ਰਿਕਾਰਡਿੰਗ ਕੀਤੀ ਸੀ, ਸਹੀ ਨਹੀਂ ਆਈ। ਤੇ ਹੁਣ ਆਪਾਂ ਅੱਗੇ ਵਧਦੇ ਹਾਂ ਤੇ ਅੱਗੇ ਆਊਗਾ ਮੰਦਰ ਇਹਨਾਂ ਦਾ, ਜਿੱਥੇ ਬਹੁਤ ਵੱਡਾ ਸਟੈਚੂ ਬਣਾਇਆ ਵਾ। ਪਰ ਇੱਥੇ ਇਹ ਰੇਗਿਸਤਾਨ ਆ ਤੇ ਇੰਨਾ ਜ਼ਿਆਦਾ ਧੂੜ ਘੱਟਾ ਇੱਥੇ ਪੁੱਛੋ ਨਾ। ਹੌਲੀ ਹੌਲੀ ਵੱਧਦੇ ਆ ਅੱਗੇ।
ਧਰਮ ਕੋਈ ਵੀ ਹੋਵੇ, ਜੋਤਾਂ ਉਹਦੇ 'ਚ ਬਹੁਤ ਮਾਨਤਾ ਰੱਖਦੀਆਂ। ਇਹਨਾਂ ਨੇ ਪਹਿਲਾਂ ਲਿਖਿਆ ਹੋਇਆ ਵੀ ਜੇ ਤੁਸੀਂ ਜਾਣਾ ਕਲੋਕਵਾਈਜ਼, ਤੁਹਾਨੂੰ ਇਹਦੀ ਪਰਿਕਰਮਾ ਕਰਨੀ ਪੈਣੀ ਹੈ, ਫਿਰ ਤੁਸੀਂ ਇਹਦੇ ਅੰਦਰ ਜਾ ਸਕਦੇ ਹੋ। ਧੂਲ ਮਿੱਟੀ ਬਹੁਤ ਆ, ਇਹ ਇੱਥੋਂ ਦਾ ਰੇਗਿਸਤਾਨ ਆ ਪਹਾੜਾਂ ਦਾ। ਠੀਕ ਹੈ ਜੀ, ਪਾਣੀ ਬਿਲਕੁਲ ਹੈ ਨਹੀਂ ਇੱਥੇ, ਪੱਥਰ ਹੀ ਪੱਥਰ, ਮਿੱਟੀ, ਤੂਫਾਨ, ਬਹੁਤ ਬੁਰਾ ਹਾਲ ਹੀ ਹੈ।
ਚਲੋ।
ਲਓ ਜੀ, ਆਪਾਂ ਪਹੁੰਚ ਗਏ ਹੁੰਦਰ। ਤੇ ਇਹਦੀ ਖਾਸੀਅਤ ਇਹ ਆ ਵੀ ਇਹ ਮਾਰੂਥਲ ਹੈ, ਠੰਡਾ, ਚਿੱਟੀ ਰੇਤ ਪਾਈ ਜਾਂਦੀ ਹੈ ਇੱਥੇ, ਨਦੀ ਦੇ ਕਿਨਾਰੇ ਹੈ, ਦਲਦਲੀ ਜਿਹਾ। ਤੇ ਇੱਥੇ ਦੁਨੀਆ ਦੇ ਦੋ ਹੀ ਜਗ੍ਹਾ ਪਾਏ ਜਾਂਦੇ ਆ ਡਬਲ ਹੰਪ, ਜਿਨ੍ਹਾਂ ਦੇ ਦੋ ਉੱਤੇ ਹੁੰਦੇ ਆ, ਜਿਹਦੇ ਵਿੱਚੋਂ ਪਾਣੀ ਜਮ੍ਹਾਂ ਕਰਕੇ ਰੱਖਦਾ ਹੁੰਦਾ ਊਂਠ। ਠੀਕ ਹੈ ਜੀ, ਇੱਥੇ ਆਪਾਂ ਇਹਨਾਂ ਤੋਂ ਜਗ੍ਹਾ ਲੈ ਲਈ, ਟੈਂਟ ਲਾਵਾਂਗੇ ਇੱਥੇ। ਬਾਹਰ ਮੈਂ ਪਹਿਲਾਂ ਲਾਉਣ ਲੱਗਿਆ ਸੀ, ਉਹ ਕਹਿੰਦੇ ਵੀ ਕਈ ਵਾਰੀ ਜਾਨਵਰ ਕੋਈ ਸਨੋ ਲੈਪੜ ਜਾਂ ਇੱਦਾਂ ਦਾ ਕੋਈ ਕਹਿੰਦੇ ਖਤਰਾ ਹੁੰਦਾ, ਵੀ ਤੂੰ ਇੱਥੇ ਨਾ ਲਾ, ਬੈਟਰ ਆ ਵੀ ਤੂੰ ਚਾਰ ਦੀਵਾਰੀ ਦੇ ਅੰਦਰ ਲਾ, ਉੱਥੇ ਵੀ ਚੱਲ ਸੇਫਟੀ ਹੁੰਦੀ ਰਹਿੰਦੀ ਆ। ਤੇ ਹੁਣ ਆਪਾਂ ਪਹਿਲਾਂ ਅਨਲੋਡ ਕਰਦੇ ਹਾਂ ਸਮਾਨ ਤੇ ਫਿਰ ਲਾਉਣੇ ਆਪਾਂ ਟੈਂਟ। ਆਹ ਜਗ੍ਹਾ ਮਿਲੀ ਆਪਾਂ ਨੂੰ, ਦਿਖਾਉਣਾ ਤੁਹਾਨੂੰ। ਜਗ੍ਹਾ ਮਿਲੀ ਆ, ਇੱਥੇ ਲਾਵਾਂਗੇ ਟੈਂਟ। ਵੈਸੇ ਦੂਜੇ ਲੱਗੇ ਹੋਏ ਇਹਨਾਂ ਦੇ ਆਪਦੇ, ਇਹਨਾਂ ਦਾ ਕਿਰਾਇਆ ਜ਼ਿਆਦੇ ਆ, ਆਪਾਂ ਤਾਂ 200 ਰੁਪਏ 'ਚ ਜਗ੍ਹਾ ਹੀ ਲੈ ਲਈ ਇਹ ਤੋਂ। ਰੋਟੀ ਪਾਣੀ ਦਾ ਅੱਡ, ਇਹ ਲੈਂਦੇ 2500 ਤੋਂ 2200। ਠੀਕ ਹੈ ਜੀ, ਵਿਊ ਸੋਹਣੇ ਆ ਜਮਾਂ, ਰੇਤਲੇ ਪਹਾੜ ਪੱਥਰ ਵਾਲੇ, ਖੁਸ਼ਕ ਪੂਰੇ। ਪਰ ਇਹਦੀ ਹਾਈਟ ਇੰਨੀ ਹੈ ਨਹੀਂ, ਹਾਈਟ ਥੋੜ੍ਹੀ ਆ, ਸਾਹ ਸੂਹ ਵਾਲਾ ਕੋਈ ਉਹ ਨਹੀਂਗਾ। ਚਲੋ ਜੀ, ਆਪਾਂ ਪਹਿਲਾਂ ਹੁਣ ਸਮਾਨ ਲਾ ਲਈਏ। ਜੱਦੋ ਜਹਿਦ ਕਰਕੇ ਅੱਧੇ ਪੌਣੇ ਘੰਟੇ 'ਚ ਟੈਂਟ ਲਾ ਲਿਆ ਆਪਾਂ, ਸਾਰਾ ਸਮਾਨ ਲਾਤਾ ਕੇਰਾਂ। ਜਗ੍ਹਾ ਮਿਲ ਗਈ ਆਪਾਂ ਨੂੰ ਸੀਗੀ, ਬੋਨ ਫਾਇਰ ਵਗੈਰਾ ਵੀ ਕਰ ਸਕਦੇ ਹਾਂ ਇੱਥੇ। ਤੇ ਹੁਣ ਆਪਾਂ ਸਮਾਨ ਰੱਖ ਦਈਏ ਪਹਿਲਾਂ, ਫੇਰ ਆਪਾਂ ਕਰਦੇ ਹਾਂ ਸਾਰੇ ਜਣੇ ਗੱਲਬਾਤਾਂ।
ਆਪਾਂ ਵਧ ਰਹੇ ਹਾਂ ਪੈਂਗੋਂਗ ਲੇਕ ਵੱਲ। ਠੀਕ ਹੈ ਜੀ, ਰੋਡ ਬਹੁਤ ਖਰਾਬ ਹੈ, ਬੁਰਾ ਹਾਲ ਹੀ ਹੈ। ਰੋਡ ਦਾ ਕੰਮ ਚੱਲ ਰਿਹਾ, ਮਸ਼ੀਨਾਂ ਉਹ ਚੜਾਈ ਬਣੇ ਨਾਲ ਜਲਦੀ ਲੱਗੇ ਹੋਏ ਹੈ ਕੰਮ ਪਾੜਨ। ਚਲੋ ਅੱਗੇ ਵਧਦੇ ਹਾਂ ਫਿਰ ਹੌਲੀ ਹੌਲੀ। ਲਓ ਜੀ, ਆਹ ਉਹ ਚੀਜ਼ ਆ ਜਿਹਦੇ ਲਈ ਐਡਾ ਸਫ਼ਰ ਹੋਇਆ। ਇਹ ਪਹਿਲਾ ਦ੍ਰਿਸ਼ ਹੈ ਪੈਂਗੋਂਗ ਲੇਕ ਦਾ। ਹਜੇ ਥੋੜ੍ਹੀ ਜਿਹੀ ਦੂਰ ਆ ਇਹ, ਥੱਲੇ ਉਤਰਨਾ। ਅੱਗੇ ਜਾ ਕੇ ਤੁਹਾਨੂੰ ਇਹਦੀਆਂ ਹੋਰ ਵਿਸ਼ੇਸ਼ਤਾਵਾਂ ਦੱਸਾਂਗੇ। ਕੇਰਾਂ ਹੁਣ ਨਿਕਲਦੇ ਇੱਥੋਂ, ਠੰਡ ਬਹੁਤ ਹੈ, ਗਲਵਜ਼ ਕੱਢੇ ਨਹੀਂ ਦੂਜੇ।
ਇਹ ਪੈਂਗੋਂਗ ਲੇਕ ਦਾ ਏਰੀਆ ਜਿਹੜਾ, ਇਹ 50% ਚਾਈਨਾ ਤਿੱਬਤ 'ਤੇ ਕਬਜ਼ਾ ਕਰਨ ਤੋਂ ਬਾਅਦ ਉਹ ਇਹਨੂੰ ਉਹ ਕਰਦਾ ਅਤੇ 40% ਆਪਣੇ ਕੋਲ ਹੈ, 10% ਇਹਦਾ ਬਫਰ ਏਰੀਆ ਰੱਖਿਆ ਗਿਆ, ਜਿਹੜਾ ਕਿ ਆਪਣਾ ਡਿਸਪਿਊਟ ਏਰੀਆ ਹੈ। ਠੀਕ ਹੈ ਜੀ। ਇਹ ਕਿਤੇ ਕਿਤੇ 5 ਕਿਲੋਮੀਟਰ ਤੱਕ ਚੌੜੀ ਵੀ ਹੋ ਜਾਂਦੀ ਹੈ ਅਤੇ 140 ਕਿਲੋਮੀਟਰ ਨੂੰ ਇਹ ਆਪਣੇ ਇੱਧਰ ਰਹਿ ਜਾਂਦੀ ਹੈਗੀ ਇੰਡੀਆ 'ਚ, ਬਾਕੀ ਇਹ ਭਾਗ ਉੱਧਰ ਚਲੀ ਜਾਂਦੀ ਹੈ ਚਾਈਨਾ 'ਚ। ਅਤੇ ਇਹਦਾ ਜਿਹੜਾ ਮੰਨ ਕੇ ਚੱਲੋ ਵੀ ਉੱਥੇ ਜਾ ਕੇ ਕਰਾਂਗੇ ਸਟੇ। ਸੋਹਣਾ ਕਲਰ ਹੈ, ਤਿੰਨ ਚਾਰ ਰੰਗ ਕੱਢਦੀ ਹੈ ਇਹ। ਜੇ ਸਵੇਰੇ ਹੋਰ ਹੁੰਦਾ, ਦੁਪਹਿਰੇ ਹੋਰ ਹੁੰਦਾ, ਰਾਤ ਨੂੰ ਇਹ ਕਾਲੀ ਜਿਹੀ ਹੋ ਜਾਂਦੀ ਹੈ। ਵਸੋਂ ਹੈਗੀ ਇਹਦੇ ਆਲੇ ਦੁਆਲੇ, ਪਰ ਹੈਗੀ ਇਹ ਖਾਰੇ ਪਾਣੀ ਵਾਲੀ ਹੈ, ਕਿਉਂਕਿ ਜਿਹੜਾ ਪਾਣੀ ਇਹ ਪਹਾੜਾਂ 'ਚੋਂ ਨਿਕਲਦਾ ਜਾਂਦਾ ਇਹਦੇ 'ਚ ਹੀ ਆ, ਪਰ ਉਹ ਜਾਂਦਾ ਜਾਂਦਾ ਉਹਦੇ 'ਚ ਮਿਨਰਲ ਮਿਲ ਜਾਂਦੇ ਆ, ਖਣਿਜ ਮਿਲ ਜਾਂਦੇ ਆ, ਅਤੇ ਉਹ ਜਾਂਦਾ ਜਾਂਦਾ ਬਸ ਉਹ ਹੋ ਜਾਂਦਾ। ਵਿੱਚ ਜਾਨਵਰ ਬਥੇਰੇ ਆ, ਜਿਵੇਂ ਤੁਸੀਂ ਦੇਖ ਰਹੇ ਹੋ। ਇਹ ਸਾਰਾ ਪਰਿਵਾਰ ਇਹਨਾਂ ਦਾ, ਚਾਚੇ ਤਾਏ ਆ, ਨਾਲ ਜਵਾਕ ਚੱਲੇ ਆ, ਘੁੰਮ ਰਹੇ ਆ ਲੈ ਕੇ
ਓ ਬਾਈ, ਆਪਾਂ ਮਿਰਕ ਪਹੁੰਚ ਗਏ।
ऐसे नहीं, ऐसे ऐसे।
ਫੋਰਮੈਨ ਮੇਰੇ ਕੋਲੇ ਬਹੁਤ ਆਏ ਆ। ਇੱਕ ਆ ਇੰਜੀਨੀਅਰ ਆ ਵੀਰ, ਆ ਇੰਜੀਨੀਅਰ ਆ।
फुल ऑन मस्ती चल रही है।
ਇਹ ਦਿੱਲੀ ਤੋਂ ਆ। ਟੈਂਟ ਕਿਸੇ ਨੇ ਨਹੀਂ ਲਾਉਣਾ, ਬਸ ਸਿਰਫ ਸਲਾਹ ਦੇਣਾ, ਸਲਾਹ ਦੇਣਾ। ਇੱਕ ਆ ਇੰਜੀਨੀਅਰ ਆ ਗਿਆ, ਇਹ ਸਿਰਫ ਸਲਾਹ ਦੇਣ ਵਾਲੇ ਵੀ ਇੱਧਰ ਨੂੰ ਨਹੀਂ ਐਂ ਨੂੰ ਕਰ ਲੈ, ਇੱਧਰ ਨੂੰ ਨਹੀਂ ਐਂ ਨੂੰ ਕਰ ਲੈ। ਲੇਕਿਨ ਬਹੁਤ ਵਧੀਆ ਹੈਲਪ ਕੀਤੀ ਬਾਈਆਂ ਨੇ, ਜੀ ਲਵਾ ਲਿਆ। ਅਜੇ ਤੱਕ ਸਾਨੂੰ ਆਉਂਦਾ ਸੀ। ਉਹ ਬਾਈ ਕੇਰਲਾ ਤੋਂ ਆ, ਨਾਲ ਕਹਿੰਦੇ ਟੈਂਟ ਲਾਉਣਾ, ਮੈਂ ਕਿਹਾ ਲਾ ਲਓ। ਹਵਾ ਬਹੁਤ ਹੈ। भाई, आपका नाम क्या है?
Prashant.
Channel?
Dream Rider Shan, guys, do subscribe to my channel.
अरे
No, no, no.
इसके चैनल में
My name is my YouTube channel Jat RR Rider.
आप भी बोल दो अच्छे से, मेरे को नहीं आता है, मैं नया वाला हूँ। और ये भाई अपना बताएंगे।
भाई, एक्सप्लोरिंग वाइफ, मेरा नाम शुभम है। चैनल को लाइक, सब्सक्राइब और शेयर जरूर करना भाई।
और मेरा दोबारा ड्रीम राइडर शान कर देना।
भाई, रिपोर्ट मार दो, रिपोर्ट।
जरूर कर देना यार।
MHD Suhail Ahmad. MHD मसाला मोहम्मद सुहेल का शॉर्ट फॉर्म।
ये भाई केरला से आया।
ये भाई ने हमें दो फोन गिफ्ट किया है, अभी बेच देंगे इसको।
देखो अभी ਅਭੀ ਉਹ ਆਪਣੇ ਨਾਲ ਦੇ ਬੈਠੇ ਆ ਜਿਹੜੇ ਫੋਟੋ ਲਾ ਤੋਂ ਮਿਲੇ ਸੀਗੇ। ਠੀਕ ਹੈ ਜੀ, ਚਲੋ ਅੱਜ ਵਧੀਆ ਜੀ ਲੱਗਿਆ, ਸੋਹਣਾ ਮੌਸਮ ਹੋ ਗਿਆ। ਆ ਵੀਰਾ ਆਪਣਾ ਛੋਟਾ ਭਾਈ, ਬਹੁਤ ਇਹਨੇ ਹੈਲਪ ਦਿੱਤੀ ਹੈ। ਆ ਮੇਰੀ ਭੈਣ, ਆ ਮੇਰੀ ਮੋਟੀ ਭੈਣ ਭਾਲੂ। ਚਲੋ ਮਿਲਦੇ ਆ ਹੁਣ ਖਾਣੇ ਤੇ। ਠੀਕ ਹੈ ਜੀ, ਸਮਾਨ ਲਾ ਲਈਏ। ਦਾ ਚੰਦ ਤੇ ਪਹੁੰਚ ਜੇ, ਪਰ ਚਾਹ ਮਿਲ ਜੇ ਉਹਨੂੰ।
यार, चाय ले लो।
ਪਹਿਲਾਂ ਘਰ ਵਾਲੇ ਨੇ ਉਹਨਾਂ ਨੂੰ ਕਿਹਾ ਵੀ ਚਾਹ ਬਣਾ ਕੇ ਦੇ ਦਿਓ, ਉਹ ਤੋਂ ਬਾਅਦ ਹੀ ਕੁਛ ਚੱਲੂ। ਤੇ ਉਹ ਨਾਸਾਂ ਚੋਂ ਪਾਣੀ ਜਾਈ ਜਾਂਦਾ। ਹਿੰਮਤ ਜੀ ਹੈ ਨਹੀਂ ਸੀ, ਪਰ ਆਪਾਂ ਟੈਂਟ ਲਾ ਲਿਆ ਜੱਦੋ ਜਹਿਦ ਨਾਲ। ਉਹ ਦੋ ਬੰਦੇ ਵਿਚਾਰੇ ਹੋਰ ਵੀ ਆਪਣੇ ਨਾਲ ਹਨਾ ਦੱਸ ਕੇ ਹਟੇ ਆ। ਸਾਰੇ ਇਹਨਾਂ ਟੀਮ ਆ, ਇਹ ਬਾਈ ਅੰਦਰ ਰਹਿਣਗੇ। ਚਾਹ ਮਿਲ ਗਈ, ਚਾਹ ਦੀ ਹੁਣ ਸਿਪ ਸਿਪ ਲਾਉਣੇ ਆ।
ਮਿਲ ਗਏ।
ਠੀਕ ਹੈ ਜੀ।
ਟੈਂਟ ਟੁੰਟ ਲਾਤਾ ਸੀ ਤੇ ਰੋਟੀ ਇਹਨਾਂ ਨੂੰ ਪੁੱਛ ਲਿਆ ਸੀ, ਵਧੀਆ ਪਰਿਵਾਰ ਹੈ। ਤੇ ਹੁਣ ਆਪਾਂ, ਹਾਂਜੀ ਇੱਥੇ ਹੀ ਆ, ਆ ਜਾਓ, ਰੋਟੀ ਖਾਵਾਂਗੇ। ਤੇ ਬਾਈ ਤੇ ਭਾਬੀ ਵੀ ਆ ਗਏ ਆਪਣੇ, ਠੀਕ ਹੈ।
ओ मैं भी आ गया छोटा भाई।
ਹਾਂ, ਇਹ ਛੋਟਾ ਬਾਈ, ਆ ਜਾਓ, ਆ ਜਾਓ, ਆ ਜਾਓ, ਸਭ ਆ ਜਾਓ।
अरे अरे वो कौन सी मूवी है, रुक जाओ।
ਆ ਕਿਚਨ ਹੈ ਜੀ ਇਹਨਾਂ ਦੀ, ਸਰਵਿੰਗ ਵਾਲਾ ਕਿਚਨ ਉਧਰਲੇ ਪਾਸੇ ਆ।
यार मजा मजा आ गया।
ਆ ਵੀਰਾ ਹਰਿਆਣੇ ਤੋਂ ਆ,
अरे तो ये यही तो मजा है, हानले में भी ऐसा ही कुछ होगा।
ਠੀਕ ਹੈ। ਸੋਹਣੀ ਬਣਾਈ ਵੀ ਚੀਜ਼, ਛੋਟੀ ਜਿਹੀ ਚੀਜ਼ 'ਚ
अरे जल्दी बनाओ, स्टार्ट करो।
रखो अभी ना बिल्कुल ऑथेंटिक स्टाइल में बैठ के।
ਖਾਣੇ ਦਾ ਮਜ਼ਾ ਲਓ, ਬਹੁਤ ਵਧੀਆ ਫੀਲਿੰਗ ਆਉਂਦੀ ਹੈ ਜੀ ਜਗ੍ਹਾ ਤੇ, ਜੋ ਚੀਜ਼ ਆਪਾਂ ਲੱਭਦੇ ਹੁੰਦੇ ਹਾਂ।
ब्लॉग में आते नहीं ना।
ਪਾਣੀ ਬਹੁਤ ਠੰਡਾ ਹੈ, ਹੱਥ ਪੈਰ ਸਭ ਕੁਝ ਜੰਮਦਾ ਹੈ। ਲੈ ਪਾਣੀ। चलो मैं थोड़ा चाय पी लूँ। चाय है उनके पास?
चाय अभी पिएगा?
हाँ, चाय पी के जाएगा ना, चाय के बिना तो पंजाबी हिलता ही नहीं है। 5 मिनट रुकिए, चलते हैं। ਵਧੀਆ ਬੰਦੇ ਆ, ਚਾਹ ਚੂ ਉਹਨਾਂ ਨੇ ਪਿਆ ਦਿੰਦੇ ਆ ਉਹਦੀ ਜਦੋਂ ਕਹਿ ਦਈਏ। ਇਹਨਾਂ ਨੂੰ ਵੀ ਆਸ ਹੀ ਹੁੰਦੀ ਆ, 6-7 ਮਹੀਨੇ ਵਿਚਾਰੇ ਬਰਫ਼ 'ਚ ਰਹਿੰਦੇ ਆ। ਇੱਥੇ ਸਾਰੇ ਬਰਫ਼ ਜੰਮੀ ਹੁੰਦੀ ਇਹਨਾਂ ਦੇ, ਤੇ ਲੇਕ ਵੀ ਸਾਰੀ ਫਰੋਜ਼ਨ ਹੋ ਜਾਂਦੀ ਹੈ। ਆਹ ਇੱਥੇ ਵੀ ਖੈਰ ਚੜ੍ਹਦਾ ਥੋੜ੍ਹਾ ਜਿਹਾ, ਠੰਡ ਬਹੁਤ ਹੈ ਤਾਂ ਕਰਕੇ। ਤੁਹਾਨੂੰ ਇੱਕ ਚੀਜ਼ ਦਿਖਾਉਣਾ, ਛੋਟਾ ਛੋਟਾ ਕੰਮ ਇਹ ਆਪ ਹੀ ਕਰਦੇ ਆ, ਜਿਵੇਂ ਆਹ ਇੱਟਾਂ ਤਿਆਰ ਕਰੀ ਜਾਂਦੇ ਆ। ਮੈਂ ਪੁੱਛਿਆ ਇਹਨਾਂ ਨੂੰ ਵੀ ਇਹ ਕਿਉਂ ਇੱਥੇ ਐਂ ਪਈਆਂ ਹੋਈਆਂ ਚੀਜ਼ਾਂ, ਇਹ ਕਹਿੰਦੇ ਵੀ ਅਸੀਂ ਇੱਥੇ ਆਪਦੀ ਜਗ੍ਹਾ ਕਿਸੇ ਨੂੰ ਦਿੱਤੀ ਆ, ਵੀ ਮਿੱਟੀ ਲਿਆਉਂਦੇ ਆ, ਪੱਥਰਾਂ ਨੂੰ ਉਹ ਕਰ ਲੈਂਦੇ ਆ ਤੇ ਆਪ ਤਿਆਰ ਕਰਦੇ ਆ ਇੱਟਾਂ, ਜਾਂ ਫਿਰ ਵੇਚ ਦਿੰਦੇ ਆ। ਤੇ ਆਪ ਵੀ ਮੰਨ ਕੇ ਚੱਲੋ ਜੇ ਘਰ ਬਾਰ ਬਣਾਉਣਾ ਤਾਂ ਬੰਦਾ ਆ ਕੇ ਆਰਡਰ ਦੇ ਦਿੰਦਾ ਇਹਨਾਂ ਨੂੰ, ਇਹ ਦੇ ਦਿੰਦੇ ਆ। ਹਾਂ, ਇਹਨਾਂ ਦਾ ਘਰ ਆ ਜਿੱਥੇ ਅਸੀਂ ਰਹਿੰਦੇ ਆ। ਖੇਤੀਬਾੜੀ ਵੀ ਇਹਨਾਂ ਦੀ ਵੀ ਆ। ਕਣਕ ਦੇਖੋ ਲਾਈ ਵੀ, ਆਹ ਕਣਕ ਲਾਈ ਇਹਨਾਂ ਨੇ। ਆਪਣੇ ਤਾਂ ਹੈਗੀ ਠੰਡ ਨਾਲ ਕਣਕ ਇਹਨਾਂ ਦੀ ਬੜੀ ਸੋਹਣੀ ਆ, ਕੋਈ ਇਹਦੇ ਸਪਰੇਅ ਨਹੀਂ ਕਰਦੇ, ਕੁਛ ਨਹੀਂ ਕਰਦੇ ਇਹ।
ਜਾਨਵਰ ਹੈਗੇ ਆ, ਰੱਖੀ ਇਹਨਾਂ ਨੇ ਮਾਤਾ ਨੇ ਗਾਂ, ਦਾਦੀ ਦੇ ਅੰਡਰ ਆ ਉਹ, ਦਾਦੀ ਮੈਨੇਜਰ ਆ ਗਾਂ ਦੀ। ਉਹ ਖੱਲਾਂ ਪਈਆਂ, ਜਿਵੇਂ ਮੰਨ ਕੇ ਚੱਲੋ ਇਹਨਾਂ ਦਾ ਕੋਈ ਯਾਕ ਮਰ ਗਿਆ, ਉਹਦੀ ਖੱਲ ਵੇਸਟ ਨਹੀਂ ਕਰਦੇ, ਖੱਲ ਲਾਹ ਲੈਂਦੇ ਆ। ਜਾਂ ਕੋਈ ਭੇਡ ਮਰ ਗਈ, ਆਣ ਸੁੱਕਣੀ ਪਾਈ ਵੀ ਖੱਲ ਇਹਨਾਂ ਨੇ, ਇਹਨੂੰ ਸੁਕਾ ਲੈਣਾ ਖੱਲ ਨੂੰ। ਠੀਕ ਹੈ ਜੀ। ਬਾਕੀ ਹੁਣ ਆਪਾਂ ਚੱਲਦੇ ਹਾਂ ਲੇਕ ਵਾਲੀ ਸਾਈਡ ਤੇ। ਦੇ ਵੱਜੇ ਆ 8, ਤਰੀਕ ਮੇਰਾ 13 ਕੁ ਹੋ ਗਈ, ਉਹ ਤਰੀਕ ਭੋਲੇ ਭਾਲੇ ਬੈਠੇ ਦੇਖੂਗੀ ਨਹੀਂ। ਸੋਹਣਾ ਜੀ ਲੱਗਿਆ ਇੱਥੇ ਆ ਕੇ। ਪਹਿਲਾਂ ਤਾਂ ਅੱਕ ਜੇ ਗਿਆ ਸੀ ਮਨ ਜਦੋਂ ਉਧਰ ਨੂੰ ਉਧਰ ਵੱਲ ਸਾਈਡ ਨੂੰ ਗਏ ਆ, ਪਰ ਇੱਥੇ ਆ ਕੇ ਜੀ ਜਿਹਾ ਲੱਗਿਆ ਆਪਣਾ ਪੰਜਾ। ਬਹੁਤ ਵਧੀਆ ਫੈਮਿਲੀ ਆ, ਘਰ ਵਾਲਿਆਂ ਆਏ ਜਿਵੇਂ ਰੋਟੀ ਬਣਾ ਕੇ ਖਵਾਈ ਆਪੇ। ਹੋਮ ਸਟੇ ਆ, ਮੈਂ ਤਾਂ ਟੈਂਟ ਲਾਇਆ ਸੀ ਬਾਹਰ। ਇੱਥੇ ਸੋਹਣਾ ਜੀ ਲੱਗਿਆ ਕਿਉਂਕਿ 5-6 ਜਾਣੇ ਹੋਰ ਵੀ ਆ ਗਏ ਨਾਲ ਰਲ ਗਏ। ਬਾਕੀ ਉਹ ਫੈਮਿਲੀ ਮੇਰੇ ਨਾਲ ਹੀ ਆਈ ਜਾਂਦੀ ਸੀ। ਕਣਕ ਸੋਹਣੀ ਹੈ। ਮੈਂ ਪੁੱਛਿਆ ਵੀ ਕਣਕ ਦਾ ਤੁਸੀਂ ਕੀ ਹਿਸਾਬ ਕਿਤਾਬ ਆ, ਉਹ ਕਹਿੰਦੇ ਕਣਕ ਲਾ ਦਿੰਦੇ ਆ, ਪਾਣੀ ਸਾਡਾ ਆਪਦਾ ਇੱਥੇ ਵਹਿੰਦਾ ਹੀ ਰਹਿੰਦਾ ਗਾ। ਅੱਜ ਵੀ ਛੋਟੀਆਂ ਛੋਟੀਆਂ ਨਾਲੀਆਂ ਜਿਹੀਆਂ, ਤੇ ਅਸੀਂ ਆਪ ਹੀ ਕਰਦੇ ਹਾਂ ਸਾਰਾ ਕੁਛ ਇੱਥੇ ਦੇਖਭਾਲ। ਚਲੋ ਸੋਹਣੀ ਗੱਲ ਆ। ਬਾਕੀ ਹੁਣ ਚੱਲਦੇ ਆਪਾਂ ਲੇਕ ਸਾਈਡ ਤੇ। ਹੈਗਾ ਤਾਂ ਦੂਰ ਆ ਖਾਸੀ, ਪਰ ਹੌਲੀ ਹੌਲੀ ਪਹੁੰਚ ਜਾਂਗੇ, ਕੋਈ ਨਹੀਂ। ਉਹ ਪਹਿਲਾਂ ਬੰਦੇ ਫਿਰਦੇ ਆ ਆਪਣੇ ਉੱਥੇ, ਚਲੋ ਚੱਲਦੇ ਹਾਂ। ਇਹਨਾਂ ਨੇ ਬੜੀ ਸੋਹਣੀ ਚੀਜ਼ ਕੀਤੀ ਵੀ ਆ, ਜਿਹੜਾ ਉੱਥੋਂ ਇਹਨਾਂ ਦਾ ਗਲੇਸ਼ੀਅਰ ਦਾ ਪਾਣੀ ਆਉਂਦਾ, ਜਿਹਦੇ ਤੇ ਸਾਰਾ ਗੁਜ਼ਰ ਬਸਰ ਕਰਦੇ ਆ, ਉਹ ਜਿਹੜਾ ਜਦੋਂ ਮੰਨ ਕੇ ਚੱਲੋ ਲੇਕ ਨੂੰ ਜਾਂਦਾ, ਇੱਥੇ ਇਹਨਾਂ ਨੇ ਇਹਦੇ ਵਾਸਤੇ ਦਰਖਤ ਲਾਤੇ ਜਿੱਧਰ ਦੀ ਜਾਊਗਾ ਨਾਲੀ ਵਿੱਚ ਦੀ, ਨਾਲੇ ਤਾਂ ਦਰਖਤ ਹੋ ਜੂ, ਨਾਲੇ ਆਪਦਾ ਬਾਲਣ ਇਕੱਠਾ ਕਰ ਲੈਂਦੇ ਆ ਇਹ, ਨਾਲੇ ਆਪਦਾ ਚੱਲ ਗੁਜ਼ਰ ਬਸਰ ਕਰੀ ਜਾਂਦੇ ਸੋਹਣਾ। ਠੀਕ ਹੈ ਜੀ। ਹੁਣ ਲੰਘਾਂਗੇ ਕਿੱਥੋਂ ਦੀ, ਇਹ ਵੀ ਰੌਲਾ। ਚਲੋ ਲੰਘਦੇ ਕਿਸੇ ਪਾਸੇ ਦੀ। ਬਈ ਨਿਕਲਾਂਗੇ ਹੁਣ ਆਪਾਂ।
हाँ
ये मेरा भाई दिल्ली से और वो भाई साहब भी दिल्ली से।
बिल्कुल। ये मेरा भाई पंजाब तो <laughs> सारा टेंट लगवाया मैंने, भाई का सारा टेंट मैंने लगवाया कल।
पूरी इंजीनियरिंग इनकी थी, मैं लेबर था।
सारी A to Z मैंने ऐसे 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 सब किया, लगवाया कुछ नहीं।
इंस्ट्रक्शन पूरा था।
<laughs>
तो अभी ਹੁਣ ਆਪਾਂ ਨਿਕਲਾਂਗੇ, ਮੋਟਰਸਾਈਕਲ ਸਾਰੇ ਤਿਆਰ ਹੈ।
सो गाइस बहुत ही हैप्पी मोमेंट रहा।
ਆਪਾਂ ਰਾਹ 'ਚੋਂ ਇਹਨਾਂ ਨੂੰ ਛੱਡਾਂਗੇ, ਆਪਾਂ ਨਿਕਲਾਂਗੇ ਸਿੱਧੇ ਮਨਾਲੀ ਨੂੰ। ਅਗਲਾ ਰੂਟ ਥੋੜ੍ਹਾ ਜਿਹਾ ਕੈਂਸਲ ਕੀਤਾ ਹੈਗਾ, ਉਹ ਫਿਰ ਕਦੇ ਦੇਖਾਂਗੇ। ਤੇ ਚਲੋ ਚੱਲਦੇ ਆਂ, ਇੱਕ ਫੋਟੋ ਕਰਾਂਗੇ ਪਰਿਵਾਰ ਨਾਲ ਜਿਨ੍ਹਾਂ ਕੋਲ ਰੁਕੇ ਸੀ, ਵਧੀਆ ਬੰਦੇ ਨੇ, ਤੇ ਨਿਕਲਦੇ ਹਾਂ। ਠੀਕ ਹੈ ਜੀ।